ਰਮਨੀਤ ਬਿੱਟੂ ਜਦੋਂ ਦੇ ਕੈਬਨਿਟ ਚ ਗਏ ਨੇ ਕੇਂਦਰ ਦੀ ਕੈਬਨਿਟ ਚ ਗਏ ਨੇ ਉਸ ਤੋਂ ਬਾਅਦ ਵਿਵਾਦ ਹੌਲੀ-ਹੌਲੀ ਵੱਧਦਾ ਹੀ ਜਾ ਰਿਹਾ ਰਮਨੀਤ ਬਿੱਟੂ ਦੇ ਬੋਲਣ ਦਾ ਲਹਿਜਾ ਵੀ ਅਲੈਦਾ ਹੁੰਦਾ ਜਾ ਰਿਹਾ ਹੈ ਹਾਲਾਂਕਿ ਰਮਨੀਤ ਬਿੱਟੂ ਆਪਣੇ ਹੀ ਪੁਰਾਣੇ ਸਾਥੀਆਂ ਨੂੰ ਜਿੱਥੇ ਘੇਰਦੇ ਪਏ ਨੇ ਉੱਥੇ ਹੀ ਇਸ ਲਿਹਾਜ਼ ਦੇ ਨਾਲ ਘੇਰਦੇ ਪਏ ਨੇ ਕਿ ਸ਼ਾਇਦ ਬੋਲਬਾਣੀ ਦੀ ਮਰਿਆਦਾ ਲੰਘਣ ਚ ਵੀ ਗਰੇਜ਼ ਨਹੀਂ ਕਰ ਰਹੇ ਲੰਘੇ ਕੱਲ ਇੱਕ ਵੀਡੀਓ ਨਸ਼ਰ ਹੋਈ ਜਿਸ ਦੇ ਵਿੱਚ ਰਮਨੀਤ ਬਿੱਟੂ ਬੜੇ ਤਿੱਖੇ ਲਹਿਜੇ ਦੇ ਵਿੱਚ ਇੱਥੋਂ ਤੱਕ ਬੋਲ ਗਏ ਕਿ ਮੈਨੂੰ ਪਤਾ ਹੈ ਇਹਨਾਂ ਨੂੰ ਕੀ ਬਿਮਾਰੀ ਹੈ ਔਰ ਸਿੱਧਾ ਇਲਜ਼ਾਮ ਲਾਇਆ ਕਿ ਜਦੋਂ ਦਾ ਮੈਂ ਯਾਨੀ ਕਿ ਰਵਨੀਤ ਬਿੱਟੂ ਸੈਂਟਰ ਵਿੱਚ ਗਿਆ ਜਦੋਂ ਦੇ ਭਾਜਪਾ ਦੇ ਨਾਲ ਗਏ ਨੇ ਉਸ ਤੋਂ ਬਾਅਦ ਹੀ ਕਹਿੰਦੇ ਕਿ ਕਾਂਗਰਸ ਦੇ ਇਹਨਾਂ ਲੀਡਰਾਂ ਨੂੰ ਕੋਈ ਪ੍ਰੋਬਲਮ ਹੋ ਰਹੀ ਹੈ ਔਰ ਕਹਿੰਦੇ ਕਿ ਮੈਂ ਇਹਨਾਂ ਦਾ ਹੱਲ ਜਿਹੜਾ ਉਹ ਕਰ ਦਿਆਂਗਾ ਇਸ ਵਾਸਤੇ ਉਹਨਾਂ ਨੇ ਅਲੱਗ-ਅਲੱਗ ਟਿੱਪਣੀਆਂ ਵੀ ਕੀਤੀਆਂ ਸੀ ਲੱਗੇ ਕੱਲ ਵੀ ਸਭ ਨੇ ਸੁਣੀਆਂ ਹੁਣ ਵੀ ਦੁਬਾਰਾ ਸੁਣਾਵਾਂਗੇ ਪਰ ਉਹਦੇ ਜਵਾਬ ਦੇ ਬਸ ਦੇ ਵਿੱਚ ਅਮਰਿੰਦਰ ਸਿੰਘ ਰਾਜਾਵੜਿੰਗ ਜ਼ਰੂਰ ਪੜਕੇ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਅਮਰਿੰਦਰ ਸਿੰਘ ਰਾਜਾਵੜਿੰਗ ਜਿਹੜੇ ਐਮਪੀ ਨੇ ਲੁਧਿਆਣੇ ਤੋਂ ਉਹਨਾਂ ਨੇ ਰਮਨੀਤ ਬਿੱਟੂ ਦੇ ਉੱਤੇ ਤਿੱਖੇ ਜਵਾਬ ਸਾਦੇ ਨੇ ਇੱਕ ਜਵਾਬ ਪੇਸ਼ ਕੀਤਾ ਉਹਨਾਂ ਨੂੰ ਹਰਨਾਲ ਦੀ ਨਾਲ ਉਹਨਾਂ ਨੂੰ ਕਿਹਾ ਕਿ ਇਦਾਂ ਗੱਲਾਂ-ਬਾਤਾਂ ਨਾਲ ਨਹੀਂ ਸਰਨਾ ਲੁਧਿਆਣੇ ਦੇ ਵਿੱਚ ਆਓ ਤੇ ਆ ਕੇ ਫੇਰ ਕੰਮ ਕਰੋ ਕੀ ਕੁਝ ਬੋਲੇ ਨੇ ਆਓ ਸੁਣਦੇ ਹਾਂ ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ ਇਨਾਂ ਦਾ ਦਿਮਾਗ ਕਿਉਂ ਸਲਤਨਤੋਂ ਦੇ ਹਿੱਲੇ ਆ ਵੀ ਜਿੱਦਣ ਮੈਂ ਜਾ ਕੇ ਭਾਜੇਪੀਚ ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ ਉੱਥੇ ਜਾ ਕੇ ਮੈਂ ਮੰਤਰੀ ਬਣ ਗਿਆ ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹਿੱਲੇ ਹੋਏ ਆ ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਗੇ ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖਦਾ ਜਿੱਥੇ ਸਿਹਤ ਵਧੀਆ ਤੋਂ ਵਧੀਆ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦਾ ਮੈਂ ਹੋਰ ਮੋਦੀ ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਣਾ ਚੰਗਾ ਇਲਾਜ ਤੁਹਾਡਾ ਕਰਾਂਗੇ ਚੰਗੀ ਤੁਹਾਡੀ ਸੇਵਾ ਕਰਾਂਗੇ ਕੋਈ ਕਮੀ ਨਹੀਂ ਤੁਹਾਡੇ ਛੱਡਦੇ ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਰਹਿੰਦੇ ਹੋ ਜਿਹੜਾ ਤੁਹਾਨੂੰ ਮਿਨਿਸਟਰੀ ਇਹਦਾ ਬਿਮਾਰੀ ਹੈ ਮਿਨਿਸਟਰੀ ਬਿਮਾਰੀ ਇਹਨੂੰ ਕਹਿ ਸਕਦੇ ਆ ਮੰਤਰੀ ਬਿਮਾਰੀ ਇਹ ਕਹਿ ਸਕਦੇ ਜਿਹੜੀ ਤੁਹਾਨੂੰ ਲੱਗੀ ਆ ਇਹ ਬਿਮਾਰੀ ਦਾ ਇਲਾਜ ਸਿਰਫ ਮੇਰੇ ਕੋਲ ਹੀ ਆ ਦਿੱਲੀ ਆਜੋ ਤੁਹਾਡਾ ਚੰਗੀ ਤਰ੍ਹਾਂ ਇਲਾਜ ਐਨ ਕਰਕੇ ਚੰਗੀ ਤਰ੍ਹਾਂ ਤੁਹਾਨੂੰ ਚੰਗੀ ਤਰ੍ਹਾਂ ਕੈਮ ਕਰਕੇ ਪੰਜਾਬ ਚ ਭੇਜਾਂਗੇ ਆ ਬੇਨਤੀ ਕਰਾਂਗਾ ਰਵਨੀਤ ਬਿੱਟੂ ਜੀ ਨੂੰ ਸਾਡਾ ਇਲਾਜ ਜਿੱਥੋਂ ਕਹੋਂਗੇ ਕਰਾ ਲਾਂਗੇ ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹਾਂਗਾ ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ 10 ਸਾਲ ਬਣਾਇਆ ਮੰਤਰੀ ਕਮ ਸੇ ਕੰਮ ਆਓ ਆਪਾਂ ਇੱਥੇ ਐਮਸ ਤੇ ਪੀਜੀਆਈ ਦੀ ਗੱਲ ਕਰੋ ਨਾਊ ਯੂ ਆਰ ਅ ਮਨਿਸਟਰ ਐਵੇਂ 테러ਰਿਸਟ ਕਹਤਾ ਸਾਨੂੰ ਮਨ ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ ਜੇ ਕਰਾਏਗਾ ਤਾਂ ਸਰ ਅਰਵਿੰਦ ਬਾਟ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ ਗੱਲ ਕਹਿ ਦਿੰਦੇ ਹੋ ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ ਛੋਣ ਤੁਹਾਨੂੰ ਮੰਤਰੀ ਬਣ ਜਿਓ ਤੁਸੀਂ 10 ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ ਹੋਣ ਤੁਹਾਡੇ ਕੋਲੇ 100% ਤਾਕਤ ਹੈ ਨਾਊ ਯੂ ਆਰ ਅ ਮਨਿਸਟਰ ਇਨ ਸੈਂਟਰ ਗਵਰਨਮੈਂਟ ਰਾਈਟ ਹਰ ਗੱਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਨੂੰ ਦੱਸ ਸਕਦੇ ਹੋ ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇਆ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ ਉਹ ਵਿਚਾਰੇ ਤੰਗ ਹੋਏ ਪਏ ਉਥੇ ਚੀਕਾ ਮਾਰਦੇ ਆ ਮੈਂ ਰਿਪ੍ਰেজੈਂਟੇਸ਼ਨ ਦੇ ਕੇ ਆਇਆ ਸੋ ਮੇਰੀ ਬੇਨਤੀ ਹੈ ਕੋਈ ਨਵਾਂ ਹਸਪਤਾਲ ਲੈ ਕੇ ਆਓ ਪੀਜੀਆਈ ਲੈ ਕੇ ਆਓ ਇੱਥੇ ਕੋਈ ਨਵੀਂ ਟ੍ਰੇਨ ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤੱਕ ਦਮਦਮਾ ਸਾਬ ਤੋਂ ਨਵੀਂ ਟ੍ਰੇਨ ਕੱਢਾਂਗਾ ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ ਜਦੋਂ ਹਜੇ ਬਣੇ ਨਹੀਂ ਸੀ ਇਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ ਕਿ ਲੈਂਡ ਐਕਵਾਇਜ਼ੀਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਤੇ ਉਹ ਦੂਬਾ ਦੱਦਾ ਖਰਚਾ ਉਹ ਚੱਲੇਗੀ ਇਹ ਪਤਾ ਹੀ ਨਹੀਂ ਸੀਗਾ ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਨੇ ਗੱਲਾਂ ਦਾ ਗੁੱਸਾ ਨਾ ਕਰੋ ਤੇ ਮੈਨੂੰ ਤਾਂ ਉਹਰਾ ਮੈਨੂੰ ਤਾਂ ਉਹ ਇੱਥੇ ਤਰਸ ਆਉਂਦਾ ਮੈਨੂੰ ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ ਕੋਈ ਮੈਨੂੰ ਗੁੱਸਾ ਨਹੀਂ ਹੋਗਾ ਇਹ ਕੱਦੀ ਹਰੀ ਹੋਰ ਜੇ ਟੈਰਰਿਸਟ ਕਹਿੰਦੇ ਜੇ ਮੈਨੂੰ ਵੀ ਕਹਿਣਾ ਤਦ ਵੀ ਕਹਿਲਾ ਕੋਈ ਫਰਕ ਨਹੀਂ